ਬੈਠਾ ਉਰੇ ਜਾ ਇਹਨੂੰ। ਇੱਧਰ ਆ ਫੜਾ ਧਰਮਿੰਦਰ, ਉਰੇ ਕੱਢ ਸੇ ਕਿੱਥੇ ਸਿੱਟਿਆ ਡੋਰ ਉਰੇ।
ਅੰਦਰ ਤਾਂ ਕੁਛ ਨਹੀਂ ਹੈਗਾ ਜੀ। ਨਹੀਂ, ਡੋਰ ਨਹੀਂ ਹੈਗੀ।
ਆ ਉਂਗਲਾਂ ਲਪੇਟੀਆਂ ਨੇ ਤੂੰ। ਧਰਮਿੰਦਰ, ਕੱਢ ਆ, ਕੱਢ ਆ ਉਂਗਲਾਂ ਲਪੇਟੀਆਂ, ਕੱਢ ਡੋਰ ਕਿੱਥੇ?
ਡੋਰ ਨਹੀਂ ਹੈਗੀ ਜੀ। ਡੋਰ ਨਹੀਂ ਹੈਗੀ। ਇਹ ਲੁੱਟੀ ਹੋਈ ਹੈ ਜੀ ਇਹ ਤਾਂ।
ਕੱਢ ਕਿੱਥੇ ਹੈ? ਚੜ ਇੱਧਰ ਆ।
ਡੋਰ ਨਹੀਂ ਹੈਗੀ, ਇਹ ਲੁੱਟੀ ਹੋਈ ਹੈ ਤਾਂ ਜੀ।
ਲੁੱਟੀ ਹੋਈ ਆ।
ਉਹ ਬਾਹਰ ਹਾਂ ਕੇ ਛੱਡ ਦੇ। ਉਹ ਡੋਰ ਛੱਡ ਦੇ, ਡੋਰ ਛੱਡ ਦੇ ਛੇਤੀ।
ਇੱਧਰ ਆ, ਇੱਧਰ ਜਾਣਾ ਨਹੀਂ। ਆ ਗਏ ਉੱਪਰ। ਇੱਧਰ ਆ, ਇਹਦੇ ਚ ਕੱਢ ਕੇ ਚੱਲ।
ਪਿੱਛੋਂ ਆਉਂਦੀ ਸੀ ਡੋਰ, ਉਹ ਚੜਾਓ ਚੜਾਉਂਦੇ ਸੀ ਉਹਦੇ ਨਾਲ।
ਇੱਧਰ ਇਹਨਾਂ ਦੇ ਥੱਲੇ
ਨਹੀਂ, ਦੇਖ ਲਓ, ਦੇਖ ਲਓ, ਤੁਹਾਨੂੰ ਜੇ ਕੱਖ ਮੈਂ ਦੇਖ ਲਓ।
ਨਾਲ ਫਾਫ ਦੇ ਹੂੰ
ਹੈ ਨਹੀਂ ਜੀ ਉਰੇ ਤਾਂ ਕੁਛ ਵੀ ਨਹੀਂ।
ਉਂਗਲਾਂ ਕਿਉਂ ਬੰਨੀ? ਉਰੇ ਆ।
ਕੌਣ ਕੌਣ ਵੀ ਚੜ੍ਹ ਜਾਓ।
ਆ ਲਿਆਓ ਡੋਰ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ, ਇੱਥੇ ਆ ਕੇ ਪੂਰੀ ਫੜਾਓ। ਇੱਥੇ ਆ ਕੇ ਥੱਲੇ ਆ ਕੇ। ਹੁਣ ਤੁਸੀਂ ਕਿਹੜਾ ਅਸਲ ਲਵੋਗੇ ਇੱਥੋਂ? ਲੈ ਫੜਾਓ, ਕਿੱਥੇ ਆ?
ਆ ਓਏ ਪੁੱਤ, ਥੱਲੇ ਚੱਲ ਉਧਰ। ਆ ਫੜੋ ਵੀ ਫੇਰ ਮਾੜਾ ਜਿਹਾ।
ਬਸ ਸਿੱਟ ਸਿੱਟ ਜ਼ੋਰ ਨਾਲ ਮਾਰ।
ਕੈਚ ਕਰ ਲਿਓ ਜੀ, ਕਿਤੇ ਨੁਕਸਾਨ ਹੋ ਜਾਵੇ।
ਛੱਡ ਦੇ, ਛੱਡ ਦੇ, ਛੱਡ ਦੇ। ਚੱਲ।
ਹੁਣ ਤੁਹਾਨੂੰ ਪਤਾ ਹੀ ਪਰਚੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੀ ਆ।
ਇੱਥੇ ਇਹ ਨਹੀਂ ਚੜਾਉਣੀ ਹੈਗੀ।
ਨਹੀਂ ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ ਰਹੀ, ਪੱਚੀ ਪੱਚੀ ਸੌ ਵਾਲੇ ਲਿਆਂਦੇ ਨੇ।
ਹਾਂਜੀ, ਅੱਜ ਬਸੰਤ ਤੇ ਜਿਹੜੀ ਕਿਹੜੀ ਡਰੈਸ ਲਾਈ ਹੈ ਜੀ ਖੰਨਾ ਪੁਲਿਸ ਵੱਲੋਂ?
ਇਹ BasantPanchami ਦਾ ਤਿਉਹਾਰ ਆ, ਲੋਕ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਬੱਚੇ ਪਤੰਗ ਚੜਾਉਂਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜੇ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ।
ਹਰ ਪਿੰਡ ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ।
ਤੇ ਹੋਰ ਹੋਰ ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਚਾਈਨਾ ਡੋਰ ਨਾਲ ਪ- ਤੁਸੀਂ ਪਤੰਗ ਨਾ ਚੜਾਓ, ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਵੀ ਆਪਦੀ ਖੁਸ਼ੀ ਨਾਲ ਤਿ- ਤਿਉਹਾਰ ਮਨਾਓ।
ਤੇ ਇੱਕ ਉਹ ਸਪੀਕਰ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਰੋਕਥਾਮ ਲਈ ਕੀ ਕਰ ਰਹੇ ਹੋ?
ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਏ ਨੇ, ਉਹਨਾਂ ਦੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਨੋਟਿਸ ਵਿੱਚ ਨਹੀਂ ਹੈ।
ਨਾ ਗੋਲਡੀ ਹੈ ਜੀ।
ਤੇ ਜਿਹੜਾ ਖੰਨਾ ਪੁਲਿਸ ਵੱਲੋਂ ਅੱਜ ਇਹ ਡਰਾਈਵ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਵਧੀਆ ਗੱਲ ਹੈ ਜੀ, ਆਪਣੇ ਚਾਈਨਾ ਡੋਰ ਤੋਂ ਬਹੁਤ ਮਿਲ ਰਹੀ ਹੈ। ਆਪਣੇ ਧਾਗਾ ਡੋਰ ਨਾਲ ਚੜਾਉਣਾ ਚਾਹੀਦਾ, ਨਹੀਂ ਤਾਂ ਚੜਾਉਣਾ ਨਹੀਂ ਚਾਹੀਦਾ, ਕੋਈ ਫਾਇਦਾ ਨਹੀਂ ਇਹਦਾ, ਨੁਕਸਾਨ ਬਹੁਤ ਹੋ ਰਹੇ ਨੇ ਇਹਦੇ ਨਾਲ।
ਤੇ ਪੁਲਿਸ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਛੱਤਾਂ ਦੇ?
ਬਹੁਤ ਬਹੁਤ ਵਧੀਆ ਜੀ, ਇਹ ਆਪਣੇ ਉਹ ਕਰ ਰਹੇ ਨੇ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਚੜਾਉਣਾ ਗਲਤ ਆ ਜੀ ਇਹ ਪਤੰਗ ਚੜਾਉਣਾ, ਇਹਨੂੰ ਤਾਂ ਧਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ, ਨਹੀਂ ਕੋਈ ਫਾਇਦਾ ਹੀ ਨਹੀਂ ਇਹਦਾ।